ਪਤਾ ਨਹੀਂ ਕੀ ਕੰਮ ਕਰਦੀਆਂ ਸਰਕਾਰਾਂ ਯਾਰ, ਪਾਣੀ ਪਾਣੀ ਕਰ ਰੱਖਿਆ ਚਾਰੇ ਪਾਸੇ।
ਹਰ ਸਾਲ ਦੀ ਦਿੱਕਤ ਹੀ ਹੈ ਜੀ, ਹਰ ਸਾਲ ਹੀ ਐ ਪ੍ਰੋਬਲਮ ਆਉਂਦੀ ਹੈ ਜੀ। ਗੱਡੀਆਂ ਨੁਕਸਾਨ ਹੋ ਰਿਹਾ, ਕਿਸੇ ਦੇ ਵੈਨਾਂ ਦਾ ਹੋ ਰਿਹਾ, ਹਰ ਬਾਰਿਸ਼ ਤੇ ਐ ਹੁੰਦਾ ਹੈ। ਪਾਵਰ ਹਾਊਸ ਰੋਡ ਤੇ ਤਾਂ ਖਾਸ ਕਰਕੇ ਹੁੰਦਾ, ਇਹਦੇ ਤੇ ਧਿਆਨ ਦੇਣਾ ਚਾਹੀਦਾ ਜੀ ਇਹਨਾਂ ਨੂੰ। ਇਹਦੇ ਤੇ ਤਾਂ ਹਰ ਵਾਰ ਨੀਵਾਂ ਜੀ, ਸੀਵਰੇਜ ਬਹੁਤ ਪਾਇਆ, ਪਰ ਇਹਦਾ ਸਫਾਈ ਨਹੀਂ ਹੁੰਦੀ ਟਾਈਮ ਤੇ, ਹਰ ਵਾਰ ਇਹ ਦਿੱਕਤ ਆਉਂਦੀ ਹੈ ਸਰ। ਹਾਲ ਰੋਡ ਹੋ ਗਏ, ਸਿਰਕੀ ਬਾਜ਼ਾਰ ਹੋ ਗਏ ਹੈਗਾ, ਸਾਰੇ ਬਾਜ਼ਾਰਾਂ ਦਾ ਇਹ ਹਾਲ ਹੈ ਜੀ। ਕਿਸੇ ਦੇ ਗੱਡੀਆਂ ਨੁਕਸਾਨ ਹੋ ਰਿਹਾ, ਕਿਸੇ ਦੇ ਵੈਨਾਂ ਦਾ ਹੋ ਰਿਹਾ, ਕਿਸੇ ਦਾ ਕਿ- ਕੋਈ ਕਿਵੇਂ ਹੈ, ਕਿਸੇ ਦੇ ਸਕੂਟਰ ਮੋਟਰਸਾਈਕਲ ਹੈ। ਹਾਂਜੀ।
ਸਾਉਣ ਨੂੰ ਕੀ ਹ- ਹਰ ਟਾਈਮ ਹੀ ਕਰਨੇ ਚਾਹੀਦੇ ਆ। ਮੀਂਹ ਤਾਂ ਕਦੋਂ ਵੀ ਆਹ, ਕਿਉਂਕਿ ਸਾਉਣ 'ਚ ਹੀ ਆਉਣਾ ਮੀਂਹ। ਚਲੋ ਐਂ ਵੀ ਸਾਉਣ 'ਚ ਬਾਰਿਸ਼ ਵੱਧ ਆਉਂਦੀ ਆ, ਟਾਈਮ ਟੂ ਟਾਈਮ ਜੇ ਹੁੰਦਾ ਰਹੇ ਵੀ ਸਿਸਟਮ ਸਹੀ ਤਾਂ ਫਿਰ ਹਾਲਾਤ ਤੁਹਾਡੇ ਸਾਹਮਣੇ ਆ ਜੀ। ਆਹ ਦੇਖੋ, ਕਾਰਾਂ ਚਾਰ ਪੰਜ ਡੁੱਬੀਆਂ ਪਈਆਂ। ਐਦੂੰ ਮਾੜੇ ਹਾਲਾਤ ਕੀ ਹੋਣੇ? ਉਹ ਪਿੱਛੇ ਮੈਨੂੰ ਲੱਗਦਾ ਬੱਚਿਆਂ ਦੀ ਬੱਸ ਵੀ ਇੱਕ ਫਸੀ ਹੋਈ ਹੈ। ਕੋਸ਼ਿਸ਼ ਤੇ ਕਰੀ ਜਾਂਦੇ, ਕੱਢੀ ਜਾਂਦੇ ਬੰਦੇ।
ਪਤਾ ਨਹੀਂ ਕੀ ਕੰਮ ਕਰਦੀਆਂ ਸਰਕਾਰਾਂ ਯਾਰ, ਪਾਣੀ ਪਾਣੀ ਕਰ ਰੱਖਿਆ ਚਾਰੇ ਪਾਸੇ।
ਹਰ ਸਾਲ ਦੀ ਦਿੱਕਤ ਹੀ ਹੈ ਜੀ, ਹਰ ਸਾਲ ਹੀ ਐ ਪ੍ਰੋਬਲਮ ਆਉਂਦੀ ਹੈ ਜੀ। ਗੱਡੀਆਂ ਨੁਕਸਾਨ ਹੋ ਰਿਹਾ, ਕਿਸੇ ਦੇ ਵੈਨਾਂ ਦਾ ਹੋ ਰਿਹਾ, ਹਰ ਬਾਰਿਸ਼ ਤੇ ਐ ਹੁੰਦਾ ਹੈ। ਪਾਵਰ ਹਾਊਸ ਰੋਡ ਤੇ ਤਾਂ ਖਾਸ ਕਰਕੇ ਹੁੰਦਾ, ਇਹਦੇ ਤੇ ਧਿਆਨ ਦੇਣਾ ਚਾਹੀਦਾ ਜੀ ਇਹਨਾਂ ਨੂੰ। ਇਹਦੇ ਤੇ ਤਾਂ ਹਰ ਵਾਰ ਨੀਵਾਂ ਜੀ, ਸੀਵਰੇਜ ਬਹੁਤ ਪਾਇਆ, ਪਰ ਇਹਦਾ ਸਫਾਈ ਨਹੀਂ ਹੁੰਦੀ ਟਾਈਮ ਤੇ, ਹਰ ਵਾਰ ਇਹ ਦਿੱਕਤ ਆਉਂਦੀ ਹੈ ਸਰ। ਹਾਲ ਰੋਡ ਹੋ ਗਏ, ਸਿਰਕੀ ਬਾਜ਼ਾਰ ਹੋ ਗਏ ਹੈਗਾ, ਸਾਰੇ ਬਾਜ਼ਾਰਾਂ ਦਾ ਇਹ ਹਾਲ ਹੈ ਜੀ। ਕਿਸੇ ਦੇ ਗੱਡੀਆਂ ਨੁਕਸਾਨ ਹੋ ਰਿਹਾ, ਕਿਸੇ ਦੇ ਵੈਨਾਂ ਦਾ ਹੋ ਰਿਹਾ, ਕਿਸੇ ਦਾ ਕਿ- ਕੋਈ ਕਿਵੇਂ ਹੈ, ਕਿਸੇ ਦੇ ਸਕੂਟਰ ਮੋਟਰਸਾਈਕਲ ਹੈ। ਹਾਂਜੀ।
ਸਾਉਣ ਨੂੰ ਕੀ ਹ- ਹਰ ਟਾਈਮ ਹੀ ਕਰਨੇ ਚਾਹੀਦੇ ਆ। ਮੀਂਹ ਤਾਂ ਕਦੋਂ ਵੀ ਆਹ, ਕਿਉਂਕਿ ਸਾਉਣ 'ਚ ਹੀ ਆਉਣਾ ਮੀਂਹ। ਚਲੋ ਐਂ ਵੀ ਸਾਉਣ 'ਚ ਬਾਰਿਸ਼ ਵੱਧ ਆਉਂਦੀ ਆ, ਟਾਈਮ ਟੂ ਟਾਈਮ ਜੇ ਹੁੰਦਾ ਰਹੇ ਵੀ ਸਿਸਟਮ ਸਹੀ ਤਾਂ ਫਿਰ ਹਾਲਾਤ ਤੁਹਾਡੇ ਸਾਹਮਣੇ ਆ ਜੀ। ਆਹ ਦੇਖੋ, ਕਾਰਾਂ ਚਾਰ ਪੰਜ ਡੁੱਬੀਆਂ ਪਈਆਂ। ਐਦੂੰ ਮਾੜੇ ਹਾਲਾਤ ਕੀ ਹੋਣੇ? ਉਹ ਪਿੱਛੇ ਮੈਨੂੰ ਲੱਗਦਾ ਬੱਚਿਆਂ ਦੀ ਬੱਸ ਵੀ ਇੱਕ ਫਸੀ ਹੋਈ ਹੈ। ਕੋਸ਼ਿਸ਼ ਤੇ ਕਰੀ ਜਾਂਦੇ, ਕੱਢੀ ਜਾਂਦੇ ਬੰਦੇ।
ਪਤਾ ਨਹੀਂ ਕੀ ਕੰਮ ਕਰਦੀਆਂ ਸਰਕਾਰਾਂ ਯਾਰ, ਪਾਣੀ ਪਾਣੀ ਕਰ ਰੱਖਿਆ ਚਾਰੇ ਪਾਸੇ।
ਹਰ ਸਾਲ ਦੀ ਦਿੱਕਤ ਹੀ ਹੈ ਜੀ, ਹਰ ਸਾਲ ਹੀ ਐ ਪ੍ਰੋਬਲਮ ਆਉਂਦੀ ਹੈ ਜੀ। ਗੱਡੀਆਂ ਨੁਕਸਾਨ ਹੋ ਰਿਹਾ, ਕਿਸੇ ਦੇ ਵੈਨਾਂ ਦਾ ਹੋ ਰਿਹਾ, ਹਰ ਬਾਰਿਸ਼ ਤੇ ਐ ਹੁੰਦਾ ਹੈ। ਪਾਵਰ ਹਾਊਸ ਰੋਡ ਤੇ ਤਾਂ ਖਾਸ ਕਰਕੇ ਹੁੰਦਾ, ਇਹਦੇ ਤੇ ਧਿਆਨ ਦੇਣਾ ਚਾਹੀਦਾ ਜੀ ਇਹਨਾਂ ਨੂੰ। ਇਹਦੇ ਤੇ ਤਾਂ ਹਰ ਵਾਰ ਨੀਵਾਂ ਜੀ, ਸੀਵਰੇਜ ਬਹੁਤ ਪਾਇਆ, ਪਰ ਇਹਦਾ ਸਫਾਈ ਨਹੀਂ ਹੁੰਦੀ ਟਾਈਮ ਤੇ, ਹਰ ਵਾਰ ਇਹ ਦਿੱਕਤ ਆਉਂਦੀ ਹੈ ਸਰ। ਹਾਲ ਰੋਡ ਹੋ ਗਏ, ਸਿਰਕੀ ਬਾਜ਼ਾਰ ਹੋ ਗਏ ਹੈਗਾ, ਸਾਰੇ ਬਾਜ਼ਾਰਾਂ ਦਾ ਇਹ ਹਾਲ ਹੈ ਜੀ। ਕਿਸੇ ਦੇ ਗੱਡੀਆਂ ਨੁਕਸਾਨ ਹੋ ਰਿਹਾ, ਕਿਸੇ ਦੇ ਵੈਨਾਂ ਦਾ ਹੋ ਰਿਹਾ, ਕਿਸੇ ਦਾ ਕਿ- ਕੋਈ ਕਿਵੇਂ ਹੈ, ਕਿਸੇ ਦੇ ਸਕੂਟਰ ਮੋਟਰਸਾਈਕਲ ਹੈ। ਹਾਂਜੀ।
ਸਾਉਣ ਨੂੰ ਕੀ ਹ- ਹਰ ਟਾਈਮ ਹੀ ਕਰਨੇ ਚਾਹੀਦੇ ਆ। ਮੀਂਹ ਤਾਂ ਕਦੋਂ ਵੀ ਆਹ, ਕਿਉਂਕਿ ਸਾਉਣ 'ਚ ਹੀ ਆਉਣਾ ਮੀਂਹ। ਚਲੋ ਐਂ ਵੀ ਸਾਉਣ 'ਚ ਬਾਰਿਸ਼ ਵੱਧ ਆਉਂਦੀ ਆ, ਟਾਈਮ ਟੂ ਟਾਈਮ ਜੇ ਹੁੰਦਾ ਰਹੇ ਵੀ ਸਿਸਟਮ ਸਹੀ ਤਾਂ ਫਿਰ ਹਾਲਾਤ ਤੁਹਾਡੇ ਸਾਹਮਣੇ ਆ ਜੀ। ਆਹ ਦੇਖੋ, ਕਾਰਾਂ ਚਾਰ ਪੰਜ ਡੁੱਬੀਆਂ ਪਈਆਂ। ਐਦੂੰ ਮਾੜੇ ਹਾਲਾਤ ਕੀ ਹੋਣੇ? ਉਹ ਪਿੱਛੇ ਮੈਨੂੰ ਲੱਗਦਾ ਬੱਚਿਆਂ ਦੀ ਬੱਸ ਵੀ ਇੱਕ ਫਸੀ ਹੋਈ ਹੈ। ਕੋਸ਼ਿਸ਼ ਤੇ ਕਰੀ ਜਾਂਦੇ, ਕੱਢੀ ਜਾਂਦੇ ਬੰਦੇ।
ਪਤਾ ਨਹੀਂ ਕੀ ਕੰਮ ਕਰਦੀਆਂ ਸਰਕਾਰਾਂ ਯਾਰ, ਪਾਣੀ ਪਾਣੀ ਕਰ ਰੱਖਿਆ ਚਾਰੇ ਪਾਸੇ।
ਹਰ ਸਾਲ ਦੀ ਦਿੱਕਤ ਹੀ ਹੈ ਜੀ, ਹਰ ਸਾਲ ਹੀ ਐ ਪ੍ਰੋਬਲਮ ਆਉਂਦੀ ਹੈ ਜੀ। ਗੱਡੀਆਂ ਨੁਕਸਾਨ ਹੋ ਰਿਹਾ ਹੈ, ਕਿਸੇ ਦੇ ਵੈਨਾਂ ਦਾ ਹੋ ਰਿਹਾ ਹੈ, ਹਰ ਬਾਰਿਸ਼ ਤੇ ਐ ਹੁੰਦਾ ਹੈ। ਪਾਵਰ ਹਾਊਸ ਰੋਡ ਤੇ ਤਾਂ ਖਾਸ ਕਰਕੇ ਹੁੰਦਾ, ਇਹਦੇ ਤੇ ਧਿਆਨ ਦੇਣਾ ਚਾਹੀਦਾ ਜੀ ਇਹਨਾਂ ਨੂੰ। ਇਹਦੇ ਤੇ ਤਾਂ ਹਰ ਵਾਰ ਨੀਵਾਂ ਜੀ, ਸੀਵਰੇਜ ਬਹੁਤ ਪਾਇਆ, ਪਰ ਇਹਦਾ ਸਫਾਈ ਨਹੀਂ ਹੁੰਦੀ ਟਾਈਮ ਤੇ, ਹਰ ਵਾਰ ਇਹ ਦਿੱਕਤ ਆਉਂਦੀ ਹੈ ਸਰ। ਹਾਲ ਰੋਡ ਹੋ ਗਏ, ਸਿਰਕੀ ਬਾਜ਼ਾਰ ਹੋ ਗਏ ਹੈਗਾ, ਸਾਰੇ ਬਾਜ਼ਾਰਾਂ ਦਾ ਇਹ ਹਾਲ ਹੈ ਜੀ। ਕਿਸੇ ਦੇ ਗੱਡੀਆਂ ਨੁਕਸਾਨ ਹੋ ਰਿਹਾ ਹੈ, ਕਿਸੇ ਦੇ ਵੈਨਾਂ ਦਾ ਹੋ ਰਿਹਾ ਹੈ, ਕਿਸੇ ਦਾ ਕਿ- ਕੋਈ ਕਿਵੇਂ ਹੈ, ਕਿਸੇ ਦੇ ਸਕੂਟਰ ਮੋਟਰਸਾਈਕਲ ਹੈ। ਹਾਂਜੀ।
ਸਾਉਣ ਨੂੰ ਕੀ ਹ- ਹਰ ਟਾਈਮ ਹੀ ਕਰਨੇ ਚਾਹੀਦੇ ਆ। ਮੀਂਹ ਤਾਂ ਕਦੋਂ ਵੀ ਆਹ, ਕਿਉਂਕਿ ਸਾਉਣ 'ਚ ਹੀ ਆਉਣਾ ਮੀਂਹ। ਚਲੋ ਐਂ ਵੀ ਸਾਉਣ 'ਚ ਬਾਰਿਸ਼ ਵੱਧ ਆਉਂਦੀ ਹੈ, ਟਾਈਮ ਟੂ ਟਾਈਮ ਜੇ ਹੁੰਦਾ ਰਹੇ ਸਿਸਟਮ ਸਹੀ ਤਾਂ ਫਿਰ ਹਾਲਾਤ ਤੁਹਾਡੇ ਸਾਹਮਣੇ ਹੈ ਜੀ। ਆਹ ਦੇਖੋ, ਕਾਰਾਂ ਚਾਰ ਪੰਜ ਡੁੱਬੀਆਂ ਪਈਆਂ। ਇਦੋਂ ਮਾੜੇ ਹਾਲਾਤ ਕੀ ਹੋਣੇ? ਉਹ ਪਿੱਛੇ ਮਤਲਬ ਦਾ ਬੱਚਿਆਂ ਦੀ ਬੱਸ ਵੀ ਇੱਕ ਫਸੀ ਹੋਈ ਹੈ। ਕੋਸ਼ਿਸ਼ ਤੇ ਕਰੀ ਜਾਂਦੇ, ਕੱਢੀ ਜਾਂਦੇ ਬਸ।